ਹਾਂਜੀ।
ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਨਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਤੇ ਜਦੋਂ ਕੰਗਨਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੋਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰੇ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਧਰਨੇ ਦੇ ਵਿੱਚ। ਪਰ ਕੰਗਨਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਇਹ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੌਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਈ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ ਕਦੇ ਵੀ। ਤਾਂ ਬਸ ਐਵੇਂ ਹੋਇਆ ਕਿ ਮੇਰੇ ਤੋਂ ਆਊਟ ਆਫ ਕੰਟਰੋਲ
ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਪਹਿਲਾਂ ਹੀ ਤੁਸੀਂ ਇਹ ਮਨ ਬਣਾ ਲਿਆ ਸੀਗਾ ਵੀ ਤੁਸੀਂ ਇਹ ਤੇ ਅਟੈਕ ਕਰਨਾ ਜਾਂ ਇਹ ਅਚਾਨਕ ਹੋਇਆ ਸਾਰਾ ਕੁਛ?
ਨਹੀਂ, ਅਚਾਨਕ ਹੋਇਆ। ਜਦੋਂ ਸਾਹਮਣੇ ਆਈ ਤਾਂ ਮੈਂ ਆਪਦੇ ਆਪ 'ਤੇ ਕੰਟਰੋਲ ਨਹੀਂ ਕਰ ਪਾਈ, ਤਾਂ ਮੇਰੇ ਤੋਂ ਇਹ ਹੋਇਆ। ਮੈਂ ਮੇਰੀ ਕੋਈ ਮਨਸ਼ਾ ਨਹੀਂ ਸੀ ਉਹਨੂੰ ਕੋਈ ਠੇਸ ਪਹੁੰਚਾਉਣ ਦੀ, ਪਰ ਜੋ ਉਹਨੇ ਸ਼ਬਦਾਵਲੀ ਉਸ ਟਾਈਮ 'ਤੇ ਵਰਤੀ ਸੀ, ਮੈਨੂੰ ਮਜਬੂਰਨ ਇਹ ਕਰਨਾ ਪਿਆ।
ਤੇ ਤੁਹਾਨੂੰ ਹੂੰ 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 ਤੇ ਤੁਹਾਨੂੰ ਇਹ ਜਦੋਂ ਤੁਸੀਂ ਇਹ ਸਾਰੀ ਕਾਰਵਾਈ ਕੀਤੀ, ਤੁਹਾਨੂੰ ਇਹ ਡਰ ਨਹੀਂ ਲੱਗਾ ਵੀ ਜੋਬ ਚਲੀ ਜਾਊਗੀ, ਬੜੀ ਮੁਸ਼ਕਲ ਦੇ ਨਾਲ ਸਰਕਾਰੀ ਜੋਬ ਮਿਲਦੀ ਹੈ?
ਨਹੀਂ ਜੀ, ਇਹ ਪੰਜਾਬੀ ਕੌਮ ਆ, ਪੰਜਾਬੀ ਆ ਜਿਹੜੇ, ਇਹਨਾਂ ਦਾ ਖੂਨ ਆ ਜਿਹੜਾ, ਜਦੋਂ ਤੱਕ ਕੋਈ ਤਸ਼ੱਦਦ ਕਰਦਾ ਤਾਂ ਉਹ ਫਿਰ ਬੇਪਰਵਾਹ ਹੋ ਜਾਂਦੇ ਆ, ਕਿਉਂਕਿ ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾ ਰਿਹਾ ਹੈਗਾ। ਜੇ ਮੈਨੂੰ ਜੋਬ ਮਿਲੀ ਆ ਤਾਂ ਕੋਈ ਗੱਲ ਨਹੀਂ। ਹਾਂਜੀ।
ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਨਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਤੇ ਜਦੋਂ ਕੰਗਨਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੋਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰੇ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਧਰਨੇ ਦੇ ਵਿੱਚ। ਪਰ ਕੰਗਨਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਇਹ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪਦੇ ਆਪ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੋਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਈ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ ਪੰਜਾਬੀ ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ ਕਦੇ ਵੀ। ਤਾਂ ਬਸ ਐਵੇਂ ਹੋਇਆ ਕਿ ਮੇਰੇ ਤੋਂ ਆਊਟ ਆਫ ਕੰਟਰੋਲ।
ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਪਹਿਲਾਂ ਹੀ ਤੁਸੀਂ ਇਹ ਮਨ ਬਣਾ ਲਿਆ ਸੀਗਾ ਵੀ ਤੁਸੀਂ ਇਹ ਤੇ ਅਟੈਕ ਕਰਨਾ ਜਾਂ ਇਹ ਅਚਾਨਕ ਹੋਇਆ ਸਾਰਾ ਕੁਛ?
ਨਹੀਂ, ਅਚਾਨਕ ਹੋਇਆ। ਜਦੋਂ ਸਾਹਮਣੇ ਆਈ ਤਾਂ ਮੈਂ ਆਪਦੇ ਆਪ 'ਤੇ ਕੰਟਰੋਲ ਨਹੀਂ ਕਰ ਪਾਈ, ਤਾਂ ਮੇਰੇ ਤੋਂ ਇਹ ਹੋਇਆ। ਮੈਂ ਮੇਰੀ ਕੋਈ ਮਨਸ਼ਾ ਨਹੀਂ ਸੀ ਉਹਨੂੰ ਕੋਈ ਠੇਸ ਪਹੁੰਚਾਉਣ ਦੀ, ਪਰ ਜੋ ਉਹਨੇ ਸ਼ਬਦਾਵਲੀ ਉਸ ਟਾਈਮ 'ਤੇ ਵਰਤੀ ਸੀ, ਮੈਨੂੰ ਮਜਬੂਰਨ ਇਹ ਕਰਨਾ ਪਿਆ।
ਤੇ ਤੁਹਾਨੂੰ ਹੂੰ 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 ਤੇ ਤੁਹਾਨੂੰ ਇਹ ਜਦੋਂ ਤੁਸੀਂ ਇਹ ਸਾਰੀ ਕਾਰਵਾਈ ਕੀਤੀ, ਤੁਹਾਨੂੰ ਇਹ ਡਰ ਨਹੀਂ ਲੱਗਾ ਵੀ ਜੋਬ ਚਲੀ ਜਾਊਗੀ, ਬੜੀ ਮੁਸ਼ਕਲ ਦੇ ਨਾਲ ਸਰਕਾਰੀ ਜੋਬ ਮਿਲਦੀ ਹੈ?
ਨਹੀਂ ਜੀ, ਇਹ ਪੰਜਾਬੀ ਕੌਮ ਆ, ਪੰਜਾਬੀ ਆ ਜਿਹੜੇ, ਇਹਨਾਂ ਦਾ ਖੂਨ ਆ ਜਿਹੜਾ, ਜਦੋਂ ਤੱਕ ਕੋਈ ਤਸ਼ੱਦਦ ਕਰਦਾ ਤਾਂ ਉਹ ਫਿਰ ਬੇਪਰਵਾਹ ਹੋ ਜਾਂਦੇ ਆ, ਕਿਉਂਕਿ ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾ ਰਿਹਾ ਹੈਗਾ। ਜੇ ਮੈਨੂੰ ਜੋਬ ਮਿਲੀ ਆ ਤਾਂ ਕੋਈ ਗੱਲ ਨਹੀਂ।